ਮੈਕਸੀਕੋ ਦੀ ਪ੍ਰੈਜ਼ੀਡੈਂਟ ਜਿਹੜੀ ਹੈਗੀ ਆ ਸ਼ੈਨਬੌਮ, ਉਹਨਾਂ ਨੇ ਇਹ ਕਿਹਾ ਵੀ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਵੀ ਅ, ਜੋ ਡਰੱਗ ਕਾਰਟਲਸ ਹੈਗੇ ਆ ਉਹਨਾਂ ਨੇ ਬੌਂਟੀਜ਼, ਉਹਨਾਂ ਨੇ ਇਨਾਮ ਰੱਖੇ ਆ ਸੀਬੀਪੀ ਦੇ ਉੱਤੇ ਤੇ ਜਿਹੜੇ ਕਸਟਮ ਇਨਫੋਰਸਮੈਂਟ ਵਾਲੇ ਏਜੰਟਸ ਹੈਗੇ ਆ। ਅ, ਕਹਿੰਦੇ ਵੀ ਦੋ ਹਜ਼ਾਰ ਡਾਲਰ ਅ, ਜੇ ਕੋਈ ਆਇਡੈਂਟੀਫਾਈ ਕਰੂਗਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ EMPLOYEE ਨੂੰ, ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਜੇ ਕੋਈ ਕਿਡਨੈਪ ਕਰੂਗਾ, ਪੰਜਾਹ ਹਜ਼ਾਰ ਜੇ ਕੋਈ ਅਸੈਸੀਨੇਟ ਕਰੂਗਾ। ਇਹ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਜਾਰੀ ਕੀਤੀ ਸੀ ਇਨਫੋਰਮੇਸ਼ਨ, ਕ੍ਰਿਸਟੀ ਨੋਇਮ ਹੋਣਾ ਨੇ, ਜੋ ਸੈਕਟਰੀ ਆਫ ਸਟੇਟ ਹੈਗੇ, ਸੈਕਟਰੀ ਹੈਗੇ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ। ਪਰ ਅੱਜ ਮੈਕਸੀਕੋ ਦੀ ਪ੍ਰੈਜ਼ੀਡੈਂਟ ਨੇ ਕਿਹਾ ਵੀ ਇਹ ਸਾਡੇ ਪਾਸ
ਜੀ ਜੀ
ਇਹ ਜਿਹੜੀ ਇਨਫੋਰਮੇਸ਼ਨ ਆ ਇਹ ਬਿਲਕੁਲ ਇੱਥੋਂ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਕੋਲੋਂ ਮਿਲੀ ਆ, ਹੋਰ ਕਿਸੇ ਕੋਲੋਂ ਨਹੀਂ ਮਿਲੀ ਹੈਗੀ।
ਹੂੰ
ਜੀ।
ਅ, ਅ, ਸੋ ਬਿਲਕੁਲ ਜਿਹੜਾ ਹਰਜੋਤ ਸਿੰਘ ਜੀ, ਇਹ ਅ, ਅ, ਇਹ ਚੀਜ਼ ਜਿਹੜੀ ਉਹ ਹੈਗੀ ਆ ਕੋਵਰਟ ਆਪਰੇਸ਼ਨ ਆਪਾਂ ਵੈਨੇਜ਼ੁਏਲਾ ਵਾਲੀ ਜਿਹੜੀ ਉਹ ਗੱਲ ਕੀਤੀ ਸੀ ਤੇ ਹੁਣ ਇਸ ਪਾਸੇ ਵੱਲ ਨੂੰ ਵੀ ਅ, ਕਦਮ ਵਧਾਏ ਜਾ ਰਹੇ ਆ। ਡਰੱਗ ਕਾਰਟਲਸ ਨੂੰ ਆਲਰੇਡੀ ਜਿਹੜੇ ਟਰੰਪ ਹੋਣਾ ਨੇ, ਟਰੰਪ ਪ੍ਰਸ਼ਾਸਨ ਦੇ ਦੁਆਰਾ ਅ, ਇੱਕ ਜਿਹੜਾ ਹਰਜੋਤ ਸਿੰਘ ਜੀ ਵੀ ਅੱਤਵਾਦੀ ਜਥੇਬੰਦੀਆਂ ਜਿਹੜਾ ਉਹਨਾਂ ਨੂੰ ਐਲਾਨ ਦਿੱਤਾ ਅ, ਜਿਹੜਾ ਹੋ ਗਿਆ ਹੈਗਾ ਆ। ਸੋ ਅ, ਇਹ ਜਿਹੜੀ ਸਿਚੁਏਸ਼ਨ ਬਣੀ ਆ, ਸੋ ਅ, ਦੇਖੋ ਕੀ ਇਸ ਦੇ ਵਿੱਚ ਅ, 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 ਜਿਹੜਾ ਉਹ ਅ, ਬਣਦਾ ਹੈਗਾ ਆ। ਤੇ।